ਸੋ ਭਾਜਪਾ ਉਮੀਦਵਾਰ ਤਰਨਜੀਤ ਸਿੰਘ ਸੰਧੂ ਕੇਂਦਰੀ ਮੰਤਰੀ ਜੈ ਸ਼ੰਕਰ ਦੇ ਨਾਲ ਇੱਕ ਰੋਡ ਸ਼ੋਅ ਦੇ ਜ਼ਰੀਏ ਆਪਣੇ ਨਾਮਜ਼ਦਗੀ ਪੱਤਰ ਦਾਖਲ ਕਰਵਾਉਣ ਲਈ ਜਾ ਰਹੇ ਹੈ। ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਸਭ ਤੋਂ ਪਹਿਲਾਂ ਢੋਲ ਦੀ ਥਾਪ ਤੇ ਭਾਜਪਾ ਕਾਰਜਕਰਤਾਵਾਂ ਵੱਲੋਂ ਭੰਗੜਾ ਪਾਇਆ ਜਾ ਰਿਹਾ ਤੇ ਪਿੱਛੇ ਰੋਡ ਸ਼ੋਅ ਦੇ ਜ਼ਰੀਏ ਜਿਹੜੇ ਭਾਜਪਾ ਦੇ ਉਮੀਦਵਾਰ ਹੈ ਤਰਨਜੀਤ ਸਿੰਘ ਸੰਧੂ, ਉਹ ਨਾਮਜ਼ਦਗੀ ਪੱਤਰ ਦਾਖਲ ਕਰਵਾਉਣ ਲਈ ਡੀਸੀ ਕੰਪਲੈਕਸ ਦੇ ਵਿੱਚ ਪਹੁੰਚ ਰਹੇ ਆ। ਸੋ ਲੋਕਾਂ ਨਾਲ ਗੱਲ ਕਰਾਂਗੇ ਕਿ ਲੋਕ ਇਸ ਬਾਰੇ ਕੀ ਸੋਚਦੇ ਆ, ਕਿਉਂਕਿ ਅੱਜ ਅਗਰ ਇੱਕ ਪਾਸੇ ਨਾਮਜ਼ਦਗੀ ਪੱਤਰ ਦਾਖਲ ਕਰਵਾਉਣ ਲਈ ਜਿਹੜੇ ਭਾਜਪਾ ਦੇ ਉਮੀਦਵਾਰ ਜਾ ਰਹੇ ਆ, ਉੱਥੇ ਲੋਕਾਂ ਨੂੰ ਵੀ ਕਾਫੀ ਜਿਹੜੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ। ਭਾਜੀ, ਕੀ ਕਹਿਣਾ ਚਾਹੋਗੇ? ਨਾਮਜ਼ਦਗੀ ਪੱਤਰ ਦਾਖਲ ਕਰਵਾਉਣ ਜਾ ਰਹੇ ਆ, ਤੁਹਾਨੂੰ ਉੱਥੇ ਰੋਕਿਆ।
ਮੈਨੂੰ ਨਹੀਂ।
ਹਾਂਜੀ ਭਾਜੀ, ਹਾਂਜੀ ਭਾਜੀ, ਕੀ ਕਹਿਣਾ ਚਾਹੋਗੇ ਨਾਮਜ਼ਦਗੀ ਪੱਤਰ ਦਾਖਲ
ਰੋਕਣਾ ਨਹੀਂ ਹੈ ਕਿ ਜੇ ਤੁਸੀਂ ਕੋਈ ਜਲਸਾ ਵਗੈਰਾ, ਜਲੂਸ ਵਗੈਰਾ ਕਰ ਵੀ ਰਹੇ ਹੋ ਕਿ ਪਬਲਿਕ ਨੂੰ ਹਰਾਸਮੈਂਟ ਨਹੀਂ ਕਰਨਾ ਚਾਹੀਦਾ। ਕੋਈ ਆਪਣੇ ਕੰਮਕਾਰ ਤੇ ਜਾਣ ਵਾਲਾ, ਕੋਈ ਹਸਪੀਟਲ ਜਾਣ ਵਾਲਾ, ਸਾਰੇ ਪਾਸੇ ਰੋਕ ਕੇ ਗਲਤ ਚੀਜ਼ ਹੈ। ਆਪਣਾ ਕੁਝ ਵੀ ਕਰ ਰਹੇ ਹੋ ਜਾਂ ਕੁਝ ਵੀ ਪਬਲਿਕ ਲਈ ਕਰ ਰਹੇ ਹੋ ਤਾਂ ਫਿਰ ਪਬਲਿਕ ਤੇ ਹਰਾਸਮੈਂਟ ਹੋ ਹੀ ਰਹੀ ਹੈ।
ਕੀ ਲੱਗਦਾ ਕਿ ਇਸ ਵਾਰੀ ਤੁਹਾਨੂੰ ਕੀ ਲੱਗਦਾ Amritsar ਦੀ ਸੀਟ ਭਾਜਪਾ ਨੂੰ ਇਸ ਦਾ ਕਿੰਨਾ ਫਾਇਦਾ ਮਿਲੇਗਾ?
ਦੇਖੋ, ਫਾਇਦਾ ਤਾਂ ਜਿਹੜਾ ਮਰਜ਼ੀ ਹੈ, ਫਾਇਦਾ ਤਾਂ ਕਿਸੇ ਨੂੰ ਨਹੀਂ ਮਿਲਿਆ ਅੱਜ ਦਿਨ ਤੱਕ। ਇਹ ਤਾਂ ਕਹਿਣ ਦੀਆਂ ਗੱਲਾਂ ਨੇ ਤੇ ਭੇਡ ਚਾਲ ਹੈ, ਜਿਹੜਾ ਕੋਈ ਜਿੱਧਰ ਜਾਂਦਾ। ਹੁਣ ਜਲੂਸ ਦੇਖ ਲਓ, ਕੀ ਫਾਇਦਾ ਦੇ ਰਹੇ ਨੇ? ਪਬਲਿਕ ਦੀ ਪ੍ਰੋਬਲਮ ਨਹੀਂ ਦੇਖ ਰਹੇ, ਆਪਣਾ ਜਲਸਾ ਦੇਖ ਰਹੇ ਨੇ। ਸੋ ਇਹ ਚੀਜ਼
ਭਾਜੀ, ਤੁਸੀਂ ਕੀ ਸੋਚਦੇ ਹੋ, ਕਿੰਨਾ ਕਿੰਨਾ ਕੁ ਫਾਇਦਾ ਮਿਲੇਗਾ ਇਸ ਦਾ?
ਭਾਈ ਕੋਈ ਫਾਇਦਾ ਨਹੀਂ ਭਾਈ, ਲਿਖਣਾ ਇੱਧਰ ਦਿਖ ਨਹੀਂ ਦੇ ਉਹਨਾਂ ਦੇ।
ਹਾਂਜੀ ਭਾਜੀ।
ਹਾਂਜੀ, ਠੀਕ ਹੈ ਜੀ, ਸਤਿ ਸ੍ਰੀ ਅਕਾਲ ਜੀ।
ਭਾਜੀ, ਕਿੰਨਾ ਕੁ ਫਾਇਦਾ ਮਿਲੇਗਾ, ਕੀ ਲੱਗਦਾ ਹੈ? ਤਾਂ ਤੁਸੀਂ ਇੱਥੇ ਕਾਫੀ ਦੇਰ ਦੇ ਖੜੇ ਹੋ, ਮੁਸ਼ਕਲਾਂ ਆ ਰਹੀਆਂ?
ਇਹੋ ਵੇਲੇ ਤੁਹਾਡੇ ਸਾਹਮਣੇ ਰਸਤਾ ਬੰਦ ਕੀਤਾ।
ਭੈਣ ਜੀ, ਕੀ ਕਹਿਣਾ ਚਾਹੋਗੇ? ਸੋ ਲੋਕ ਤੁਸੀਂ ਦੇਖ, ਭਾਜੀ, ਕੀ ਲੱਗਦਾ ਫਾਇਦਾ ਮਿਲੇਗਾ ਇਸ ਦਾ?
ਸਰ, ਐਕਚੁਅਲੀ ਆਈ ਤੇ ਘੰਟਾ ਹੋ ਗਿਆ, ਪਰੇਸ਼ਾਨ ਜੀ ਆਪਾਂ। ਪਹਿਲਾਂ ਹਲਕੇ ਗਏ ਜੇ, ਉਧਰ ਰੋਡ ਬੰਦ ਹੈ ਗਈ, ਹੁਣ ਟੁੱਟੀ ਕਰਤੇ ਘੁੰਮ ਘੁੰਮ ਕੇ ਆਏ ਜੇ, ਫਿਰ ਵੀ ਇੱਥੇ ਬੰਦ ਹੈ।
ਟੱਕਰ ਕਿਵੇਂ ਮੰਨਦੇ ਹੋ, ਇਸ ਦਾ ਫਾਇਦਾ ਮਿਲੇਗਾ ਭਾਜਪਾ ਨੂੰ?
ਤੇ ਐਸੇ ਦੇਖ ਲੈਣੇ ਹੁਣ ਕੀ ਕਰਦੇ, ਸਾਰੇ ਪੋਲਿਟਿਕਸ ਏਦਾਂ ਹੀ ਹੈ ਸਾਰਾ ਹੀ, ਤੁਹਾਨੂੰ ਪਤਾ।
ਸੋ ਲੋਕਾਂ ਨੂੰ ਦਿੱਕਤਾਂ ਦਾ ਸਾਹਮਣਾ ਜ਼ਰੂਰ ਕਰਨਾ ਪੈ ਰਿਹਾ। ਕਾਫੀ ਦੇਰ ਤੋਂ ਲੋਕ ਇਸ ਜਗ੍ਹਾ ਤੇ ਖੜੇ ਆ। ਹਾਲਾਂਕਿ ਦੂਜੇ ਪਾਸੇ ਰੋਡ ਸ਼ੋਅ ਦੇ ਜ਼ਰੀਏ ਨਾਮਜ਼ਦਗੀ ਦਾਖਲ ਕਰਵਾਉਣ ਲਈ ਭਾਜਪਾ ਕਾਰਜਕਰਤਾ ਜਿਹੜੇ ਉਮੀਦਵਾਰ ਜਿਹੜੇ ਤਰਨਜੀਤ ਸਿੰਘ ਸੰਧੂ ਪਹੁੰਚ ਰਹੇ ਤੇ ਲੋਕਾਂ ਦਾ ਕਹਿਣਾ ਹੈ ਕਿ ਇਸ ਦਾ ਫਾਇਦਾ ਨਹੀਂ ਮਿਲੇਗਾ। ਹਾਲਾਂਕਿ ਲੋਕ ਇਸ ਵਾਰੀ ਕਿਸ ਨੂੰ ਪਸੰਦ ਕਰਦੇ ਆ, ਕਿਸ ਤੇ ਮੈਂਬਰ ਪਾਰਲੀਮੈਂਟ ਦਾ ਤਾਜ ਪਾਉਂਦੇ ਆ, ਇਹ ਆਉਣ ਵਾਲਾ ਸਮਾਂ ਹੀ ਦੱਸੇਗਾ। ਅਮਿਤ ਸ਼ਰਮਾ, Punjab Tak, Amritsar.